ਬਹੁਤ ਵੱਡੀ ਜਿੱਤ ਹੋਈ ਹੈ ਭਾਜਪਾ ਦੀ 27 ਸਾਲ ਬਾਅਦ ਦਿੱਲੀ ਦੇ ਵਿੱਚ, ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਿਆ, ਕਿਉਂਕਿ ਉੱਥੇ ਆਮ ਆਦਮੀ ਪਾਰਟੀ ਸਰਕਾਰ ਹਾਰ ਗਈ ਹੈ ਤੇ ਲਗਾਤਾਰ ਵਿਰੋਧੀ ਘੇਰਦੇ ਹੋਏ ਵੀ ਨਜ਼ਰ ਆ ਰਹੇ ਨੇ।
ਅਰਵਿੰਦ kejriwal ਤੇ ਉਹਨਾਂ ਦੀ ਧਿਰ ਜਿਹੜੀ ਹੈਗੀ ਆ ਹਾਰੀ ਆ, ਹਾਰੀ ਨਹੀਂ, ਮੈਂ ਕਹਾਂਗਾ ਕਿ ਬੁਰੀ ਤਰ੍ਹਾਂ ਹਾਰਿਆ। ਤੇ ਕਿਧਰੇ ਆਪ ਵਾਲਿਆਂ ਨੂੰ ਅਹਿਸਾਸ ਹੋਣ ਲੱਗਾ ਕਿ ਸਾਡਾ ਤਾਂ congress ਦੇ ਬਰਾਬਰ ਦਾ ਮੁਕਾਬਲਾ ਇੱਕ ਵੱਡੀ ਧਿਰ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਇਆ। ਜਾਣੀ congress ਤੇ ਆਪ ਵਾਲਿਆਂ ਨੇ ਵੀ ਇੱਕ ਦੂਜੇ ਨੂੰ ਅੱਖਾਂ ਦਿਖਾਉਣੀਆਂ ਸ਼ੁਰੂ ਕਰਤੀਆਂ। ਪਰ ਜਿਹੜੀ ਪਾਰਟੀ ਕਿਸੇ ਜ਼ਮਾਨੇ 67 ਸੀਟਾਂ ਲੈ ਕੇ ਆਈ, 62 ਸੀਟਾਂ ਲੈ ਕੇ ਆਈ, ਹੁਣ ਜਿਹੜਾ ਹੈਗਾ ਕਿਤੇ 22 ਸੀਟਾਂ ਤੇ, 21 ਸੀਟਾਂ ਤੇ ਇੱਥੇ ਸਿਮਟ ਕੇ ਰਹਿ ਜੇ, ਤੇ ਭਾਜਪਾ ਜਿਹੜੀ 2-2 4-4 ਸੀਟਾਂ ਤੇ ਇੱਕ ਇੱਕ ਸੀਟ ਤੇ ਸਿਮਟ ਕੇ ਰਹਿ ਗਈ ਸੀ, ਅਚਾਨਕ ਹੀ ਜਿਹੜੀ ਹੈਗੀ ਹੈ ਉਹ 48 ਸੀਟਾਂ ਤੇ ਆ ਗਈ। ਹਾਰ ਤਾਂ ਕਬੂਲਣੀ ਕਬੂਲਣੀ, ਹਾਰ ਤਾਂ ਸਾਹਮਣੇ ਹੈ। ਪਰ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਹੈਗਾ ਵਿਧਾਨ ਸਭਾ ਦੇ ਅੰਦਰ ਵਿਰੋਧੀ ਧਿਰ ਦੀ ਭੂਮਿਕਾ ਦਿੱਲੀ ਦੇ ਲੋਕਾਂ ਲਈ, ਦਿੱਲੀ ਦੇ ਹਿੱਤਾਂ ਲਈ ਉਦਾਂ ਆਪਾਂ ਲੜਾਈ ਜਾਰੀ ਰੱਖਾਂਗੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ NBN ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ, ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਸਰ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਮਿਹਰਬਾਨੀ ਬਲਵਿੰਦਰ, ਤੁਹਾਨੂੰ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ, ਪਿਆਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦਾ ਹੈ, ਅੱਜ ਕੋਈ ਵੱਡਾ ਮੁੱਦਾ ਜ਼ਿਕਰ ਤੁਸੀਂ ਕਰੋਗੇ, ਜਵਾਬ ਮੈਂ ਦਿਆਂਗਾ ਬਲਵਿੰਦਰ।
ਜੀ। ਸੋ ਸਰ, ਸਭ ਤੋਂ ਪਹਿਲਾਂ ਤਾਂ ਭਾਜਪਾ ਨੂੰ ਵਧਾਈ ਦੇਣੀ ਬਣਦੀ ਹੈ, ਕਿਉਂਕਿ 27 ਸਾਲ ਬਾਅਦ ਉਹ ਦਿੱਲੀ ਦੇ ਉੱਤੇ ਕਬਜ਼ਾ ਕਰ ਲਿਆ। ਇੱਕ ਬਹੁਤ ਵੱਡੀ ਜਿੱਤ ਹੋਈ ਹੈ ਭਾਜਪਾ ਦੀ 27 ਸਾਲ ਬਾਅਦ ਦਿੱਲੀ ਦੇ ਵਿੱਚ, ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਿਆ, ਕਿਉਂਕਿ ਉੱਥੇ ਆਮ ਆਦਮੀ ਪਾਰਟੀ ਸਰਕਾਰ ਹਾਰ ਗਈ ਹੈ ਤੇ ਲਗਾਤਾਰ ਵਿਰੋਧੀ ਘੇਰਦੇ ਹੋਏ ਵੀ ਨਜ਼ਰ ਆ ਰਹੇ ਨੇ ਜੀ।
ਬਲਵਿੰਦਰ, ਜਿੱਥੇ ਤੱਕ ਵਧਾਈ ਦਾ ਸਵਾਲ ਹੈ, ਦੇਖੋ ਅਰਵਿੰਦ kejriwal ਨਾਲ ਭਾਜਪਾ ਦੀ ਮੁੱਖ ਟੱਕਰ ਸੀ।
ਜੀ।
ਵਧਾਈ ਤਾਂ ਅਰਵਿੰਦ kejriwal ਨੇ ਦੇਤੀ, ਦਿੱਲੀ ਦੇ ਲੋਕਾਂ ਨੇ ਦੇਤੀ, ਹੋਰ ਬਹੁਤ ਸਾਰੇ ਆਗੂ ਆ ਜਿਹੜੇ ਵਧਾਈਆਂ ਦਾ ਤਾਂਤਾ ਲਾਈ ਬੈਠੇ ਆ। ਔਰ ਜਿਸ ਤਰ੍ਹਾਂ ਦਾ ਜਸ਼ਨ ਦਾ ਮਾਹੌਲ ਹੈ ਇਸ ਵੇਲੇ ਦਿੱਲੀ ਦੀਆਂ ਚੋਣਾਂ ਨੂੰ ਲੈ ਕੇ, ਜਦੋਂ ਆਪਾਂ ਗੱਲ ਕਰਦੇ ਹਾਂ ਅਰਵਿੰਦ kejriwal ਤੇ ਉਹਨਾਂ ਦੀ ਧਿਰ ਜਿਹੜੀ ਹੈਗੀ ਆ ਹਾਰੀ ਆ, ਹਾਰੀ ਨਹੀਂ, ਮੈਂ ਕਹਾਂਗਾ ਕਿ ਬੁਰੀ ਤਰ੍ਹਾਂ ਹਾਰਿਆ। ਦੇਖੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਹੋਣ, ਦਿੱਲੀ ਦੇ ਸਾਬਕਾ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਆਪਾਂ ਕਹਿ ਸਕਦੇ ਹਾਂ, ਪਰ ਉਹਨਾਂ ਦਾ ਰੁਤਬਾ ਮੁੱਖ ਮੰਤਰੀ ਤੋਂ ਕਿਤੇ ਵਧੇਰੇ ਉੱਚਾ ਤੇ ਵੱਡਾ ਰਿਹਾ ਔਰ ਅਰਵਿੰਦ kejriwal ਨੂੰ ਦੇਸ਼ ਦੀ ਰਾਜਨੀਤੀ 'ਚ ਆਪ ਵੱਲੋਂ ਇੱਕ ਮਾਡਲ ਦੇ ਤੌਰ ਤੇ ਪੇਸ਼ ਕੀਤਾ ਗਿਆ, ਨਮੂਨੇ ਦੇ ਤੌਰ ਤੇ।
ਜੀ।
ਇਹ ਦੇਖੋ ਰਾਜਨੀਤੀ ਕਰਨੀ ਤਾਂ ਅਰਵਿੰਦ kejriwal ਵਰਗੀ ਕੀਤੀ ਜਾਏ।
ਉਹਦੇ ਵਿਰੋਧੀਆਂ ਨੇ ਬੇਸ਼ੱਕ ਉਹਨਾਂ ਨੂੰ ਨਿਸ਼ਾਨੇ ਤੇ ਲਿਆ, ਹਮੇਸ਼ਾ ਉਹਨਾਂ ਦੇ ਖਿਲਾਫ ਬੋਲਦੇ ਰਹੇ ਹੈ। ਕਈ ਜਿਹੜੇ ਆਪ ਛੱਡ ਕੇ ਗਏ, ਉਹਨਾਂ ਨੇ ਤਾਂ ਹੁਣ ਬਹੁਤ ਖੁਸ਼ੀ ਮਨਾਈ ਕਿ ਦੇਖਿਆ ਅਰਵਿੰਦ kejriwal ਹਾਰ ਗਿਆ। ਪਰ ਉਹਨਾਂ ਤੋਂ ਇਲਾਵਾ ਜਿਹੜੇ ਇਲੈਕਸ਼ਨ ਜਿਹਨਾਂ ਨੇ ਪਾਰਟਿਸਪੇਟ ਕੀਤਾ, ਉਹਨਾਂ ਨੇ ਵਿਰੋਧ ਤਾਂ ਕਰਨਾ ਹੀ ਕਰਨਾ ਸੀ, ਪਰ ਆਪ ਨੇ ਪੂਰੇ ਕੰਟਰੀ ਦੇ ਸਾਹਮਣੇ ਇੱਕ ਮਾਡਲ ਦੇ ਨੇਤਾ ਦੇ ਤੌਰ ਤੇ ਪੇਸ਼ ਕੀਤਾ ਕਿ ਅਰਵਿੰਦ kejriwal ਦੀ ਜਿਹੜੀ ਸਿਆਸਤ ਹੈ, ਰਾਜਨੀਤੀ ਹੈ, ਇਹ ਰਵਾਇਤੀ ਰਾਜਨੀਤੀ ਦੀ ਥਾਂ ਬਦਲਾਵ ਲਿਆਏਗੀ, ਪੂਰੇ ਦੇਸ਼ 'ਚ ਤਬਦੀਲੀ ਲਿਆਏਗੀ। ਕੁਝ ਦਿਨਾਂ ਦੀ ਗੱਲ ਹੈ ਜਦੋਂ ਪਾਰਟੀ ਨੇ ਬੜਾ ਜਸ਼ਨ ਮਨਾਇਆ ਇਸ ਗੱਲ ਦਾ ਕਿ ਅਸੀਂ ਹੁਣ ਕੌਮੀ ਪਾਰਟੀ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਏ ਹਾਂ। ਗੁਜਰਾਤ 'ਚ ਵੀ ਇਹਨਾਂ ਨੇ ਇਲੈਕਸ਼ਨ ਲੜੀ, ਕੁਝ ਹੋਰ ਸੂਬਿਆਂ 'ਚ ਵੀ ਇਲੈਕਸ਼ਨ ਲੜੀ, ਕਿਤੇ ਇੱਕ ਅੱਧੀ ਥਾਂ ਤੇ ਜਿੱਤ ਵੀ ਗਏ ਹੈ। ਪਰ ਇਹ ਸਾਰੇ ਘਰ ਦੇ ਚੱਲਦਿਆਂ ਜੋ ਇੱਕ ਮਾਹੌਲ ਇਹਨਾਂ ਨੇ ਬਣਾਉਣ ਦਾ ਯਤਨ ਕੀਤਾ ਕਿ aamadmiparty ਨੂੰ ਕੌਮੀ ਪਾਰਟੀ ਦੇ ਤੌਰ ਤੇ ਉੱਭਰ ਕੇ ਸਾਹਮਣੇ ਆ ਰਹੀ ਹੈ, ਇਹਦੀ ਸਥਿਤੀ ਜਦੋਂ ਇਸ ਤਰ੍ਹਾਂ ਦੀ ਬਣੀ ਤਾਂ ਜਿਹੜਾ ਗੱਠਜੋੜ ਦੀ ਵੀ ਆਪਾਂ ਗੱਲ ਕਰੀਏ, ਇੰਡੀਆ ਗੱਠਜੋੜ, ਉਹਦੇ 'ਚ congress ਵੀ ਸੀ ਤੇ ਆਪ ਵੀ ਸੀ। ਕਿਧਰੇ ਆਪ ਵਾਲਿਆਂ ਨੂੰ ਅਹਿਸਾਸ ਹੋਣ ਲੱਗਾ ਕਿ ਸਾਡਾ ਤਾਂ congress ਦੇ ਬਰਾਬਰ ਦਾ ਮੁਕਾਬਲਾ ਇੱਕ ਵੱਡੀ ਧਿਰ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਇਆ। ਜਾਣੀ congress ਤੇ ਆਪ ਵਾਲਿਆਂ ਨੇ ਵੀ ਇੱਕ ਦੂਜੇ ਨੂੰ ਅੱਖਾਂ ਦਿਖਾਉਣੀਆਂ ਸ਼ੁਰੂ ਕਰਤੀਆਂ। ਆਪ ਵਾਲਿਆਂ ਨੇ ਲਾਈਨਾਂ ਖਿੱਚੀਆਂ ਕਿ ਨਹੀਂ, punjab ਦੀ ਗੱਲ ਕਰਦੇ ਤਾਂ ਇੰਨੀਆਂ ਸੀਟਾਂ ਮਿਲ ਸਕਦੀਆਂ ਪਾਰਲੀਮੈਂਟ 'ਚ, ਦਿੱਲੀ ਦੀ ਗੱਲ ਕਰਦੇ ਹਾਂ ਸਮਝੌਤੇ ਟੁੱਟ ਗਏ, ਅਲੱਗੋ ਅਲੱਗ ਹੋ ਗਏ ਔਰ ਇੱਕ ਦੂਜੇ ਦੇ ਖਿਲਾਫ ਹੋ ਗਏ। ਸੋ ਇਹ ਕਿਹਾ ਜਾ ਸਕਦਾ ਹੈ ਕਿ ਦਿੱਲੀ ਦੀ ਇਲੈਕਸ਼ਨ ਕੋਈ ਛੋਟੀ ਇਲੈਕਸ਼ਨ ਨਹੀਂ, ਜਿਹੜਾ ਇੱਕ ਮਾਡਲ ਪੇਸ਼ ਕੀਤਾ ਗਿਆ ਸੀ ਆਪ ਦੀ ਰਾਜਨੀਤੀ ਦਾ, ਇੱਕ ਵਾਰੀ ਤਾਂ ਉਹ ਜਿਹੜਾ ਮਾਡਲ ਸੀਗਾ ਉਹ ਚੁਰਾਹੇ 'ਚ ਟੁੱਟਦਾ ਨਜ਼ਰ ਆ ਰਿਹਾ। ਕਿਉਂਕਿ ਜਿਸ ਤਰ੍ਹਾਂ ਦੀ ਦੇਖੋ ਆਪਾਂ ਗੱਲ ਕੀਤੀ ਅਰਵਿੰਦ kejriwal ਦੀ ਹਾਰ, ਕੋਈ ਛੋਟੀ ਹਾਰ ਨਹੀਂ, ਵੱਡੀ ਗੱਲ ਹੈ। ਔਰ ਵੋਟਾਂ ਦੇ ਵੀ ਥੋੜ੍ਹੀਆਂ ਤੇ ਨੇ ਹਾਰੇ, 4000 ਤੋਂ ਉੱਪਰ ਵੋਟਾਂ ਤੇ ਹਾਰੇ ਆ। ਫਿਰ ਮਨੀਸ਼ ਸਿਸੋਦੀਆ ਬੇਸ਼ੱਕ 100 ਵੋਟਾਂ ਤੇ ਹਾਰੇ ਆ, ਪਰ ਪਾਰਟੀ ਦਾ ਇੱਕ ਵੱਡਾ ਚਿਹਰਾ, ਵੱਡਾ ਨਾਂ ਸੀ, ਉਹ ਹਾਰ ਗਏ। ਇਹ ਜ਼ਰੂਰ ਹੈ ਕਿ ਆਤਿਸ਼ੀ ਜਿਹੜੇ ਦਿੱਲੀ ਦੇ ਮੌਜੂਦਾ ਮੁੱਖ ਮੰਤਰੀ ਹੈ, ਉਹ ਜ਼ਰੂਰ ਆਪਣੀ ਚੋਣ ਜਿਹੜੀ ਬੜੀ ਕਸ਼ਮਕਸ਼ ਤੋਂ ਬਾਅਦ, ਜਦੋਜਹਿਦ ਤੋਂ ਬਾਅਦ ਜਿੱਤ ਗਏ ਹੈ। ਪਰ ਜਿਹੜੀ ਪਾਰਟੀ ਕਿਸੇ ਜ਼ਮਾਨੇ 67 ਸੀਟਾਂ ਲੈ ਕੇ ਆਈ, 62 ਸੀਟਾਂ ਲੈ ਕੇ ਆਈ, ਹੁਣ ਜਿਹੜਾ ਹੈਗਾ ਕਿਤੇ 22 ਸੀਟਾਂ ਤੇ, 21 ਸੀਟਾਂ ਤੇ ਇੱਥੇ ਸਿਮਟ ਕੇ ਰਹਿ ਜੇ, ਤੇ ਭਾਜਪਾ ਜਿਹੜੀ ਦੋ ਦੋ ਚਾਰ ਚਾਰ ਸੀਟਾਂ ਤੇ ਇੱਕ ਇੱਕ ਸੀਟ ਤੇ ਸਿਮਟ ਕੇ ਰਹਿ ਗਈ ਸੀ, ਅਚਾਨਕ ਹੀ ਜਿਹੜੀ ਹੈਗੀ ਹੈ ਉਹ 48 ਸੀਟਾਂ ਤੇ ਆ ਗਈ। ਹੁਣ ਜਿਹੜੀ ਦਿੱਲੀ 'ਚ ਚਾਰ ਚੁਫੇਰੇ ਕਮਲ ਹੀ ਕਮਲ ਖਿੜਿਆ ਨਜ਼ਰ ਆਉਂਦਾ ਹੈ। ਸੋ ਦੂਜੇ ਪਾਸੇ ਆਪ ਜਿਹੜੀ ਹੈਗੀ ਹੈ ਉਹਦੇ ਲਈ ਬਹੁਤ ਵੱਡੀ ਨਮੋਸ਼ੀ ਦਾ ਕਾਰਨ ਤਾਂ ਹੈ ਹੀ ਹੈ, ਪਰ ਇਹਦੇ ਨਾਲ ਜਿਹੜਾ ਜੇ ਆਪਾਂ ਦੇਖਿਆ ਜਾਵੇ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੈ, ਆਉਣ ਵਾਲੇ ਦਿਨ ਦਿੱਲੀ ਦੇ ਅੰਦਰ ਵੀ ਜੇ ਆਪਾਂ ਕੇਵਲ ਗੱਲ ਕਰੀਏ ਤਾਂ aamadmiparty ਲਈ ਚੁਣੌਤੀ ਵਾਲੇ ਦਿਨ ਹੈ। ਮੈਂ ਸੁਣ ਰਿਹਾ ਸੀਗਾ ਦਿੱਲੀ ਦੇ ਜਿਹੜੇ ਮੁੱਖ ਮੰਤਰੀ ਆਤਿਸ਼ੀ ਜਿੱਤਣ ਤੋਂ ਬਾਅਦ ਇਹ ਗੱਲ ਤਾਂ ਹੈ ਕਿ ਉਹਨਾਂ ਨੇ ਬੜੀ ਦਲੇਰੀ ਦੇ ਨਾਲ ਆਪਣੀ ਜਿੱਤ ਦਾ ਜਸ਼ਨ ਮਨਾਇਆ, ਆਪਣੇ ਵਰਕਰਾਂ ਦੇ ਹੌਸਲੇ ਵੀ ਬੁਲੰਦ ਕੀਤੇ, ਪਰ ਉਹਨਾਂ ਨੇ ਜਿਹੜੀ ਗੱਲ ਕਹੀ, ਕਹਿੰਦੇ ਕਿ ਸਾਡੇ ਲਈ ਇਹ ਜਿੱਤ ਜਿਹੜੀ ਹੈਗੀ ਹੈ ਕੋਈ ਜਸ਼ਨ ਮਨਾਉਣ ਦਾ ਵੇਲਾ ਨਹੀਂ, ਜੰਗ ਜਾਰੀ ਹੈ। ਉਹਨਾਂ ਨੇ ਸੰਕੇਤ ਦਿੱਤਾ ਕਿ ਲੜਾਈ ਜਾਰੀ ਰਹੇਗੀ। ਇਸੇ ਤਰੀਕੇ ਨਾਲ ਜੇ ਆਪਾਂ ਅਰਵਿੰਦ kejriwal ਦੀ ਵੀ ਗੱਲ ਕਰਦੇ ਹਾਂ, ਸੁਭਾਵਿਕ ਉਹਨਾਂ ਨੇ ਇਹ ਤਾਂ ਮੰਨਣਾ ਹੀ ਸੀ ਕਿ ਦੇਖੋ ਆਪਾਂ ਹਾਰ ਗਏ ਹਾਂ ਭਾਜਪਾ, ਜਿੱਦਾਂ ਮੈਂ ਕਿਹਾ ਵਧਾਈ ਵੀ ਦਿੱਤੀ ਹੈ, ਹਾਰ ਤਾਂ ਕਬੂਲਣੀ ਕਬੂਲਣੀ, ਹਾਰ ਤਾਂ ਸਾਹਮਣੇ ਹੈ। ਪਰ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਹੈਗਾ ਵਿਧਾਨ ਸਭਾ ਦੇ ਅੰਦਰ ਵਿਰੋਧੀ ਧਿਰ ਦੀ ਭੂਮਿਕਾ ਦਿੱਲੀ ਦੇ ਲੋਕਾਂ ਲਈ, ਦਿੱਲੀ ਦੇ ਹਿੱਤਾਂ ਲਈ ਉਦੋਂ ਆਪਾਂ ਲੜਾਈ ਜਾਰੀ ਰੱਖਾਂਗੇ। ਹੁਣ ਦਿੱਲੀ ਦੇ ਲੋਕਾਂ ਨੇ ਜਿਹੜੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਗਏ ਸੀ, ਉਹਨਾਂ ਦਾਅਵੇ ਤੇ ਵਾਅਦਿਆਂ ਨੂੰ ਇੱਕ ਵਾਰੀ ਤਾਂ ਦਿੱਲੀ ਦੇ ਲੋਕਾਂ ਨੇ ਬੁਰੀ ਤਰ੍ਹਾਂ ਨਕਾਰਤਾ। ਪਰ ਅਰਵਿੰਦ kejriwal ਇਹ ਕਹਿ ਰਹੇ ਕਿ ਨਹੀਂ, ਅਸੀਂ ਤੁਹਾਡੇ ਹਿੱਤਾਂ ਦੀ ਲੜਾਈ ਲੜਾਂਗੇ। ਆਉਣ ਵਾਲੇ ਦਿਨਾਂ 'ਚ ਜਿਹੜੀ ਵਿਰੋਧੀ ਬੈਂਚਾਂ ਤੇ ਬੈਠ ਕੇ ਕਿਹੋ ਜਿਹੀ ਭੂਮਿਕਾ ਨਿਭਾਉਣਗੇ, ਇਹ ਸਮਾਂ ਦੱਸੇਗਾ। ਪਰ ਇਹ ਜ਼ਰੂਰ ਹੈ ਕਿ ਅੱਜ ਦੇ ਜਿਹੜੇ ਨਤੀਜੇ ਹੈ, ਉਹਨਾਂ ਨੇ ਅਰਵਿੰਦ kejriwal ਤੇ ਉਹਨਾਂ ਦੀ ਪਾਰਟੀ ਜਿਹੜੀ ਉਹਨਾਂ ਨੂੰ ਸੱਤਾ ਤੋਂ ਪਾਸੇ ਕਰਕੇ ਬਿਠਾਤਾ ਤੇ ਕਮਲ ਖਿਲ ਗਿਆ ਪੂਰੇ ਦਿੱਲੀ ਦੇ ਅੰਦਰ। ਜੀ।
ਜੀ, ਸੋ ਇੰਨਾ ਲੰਮਾ ਸਮਾਂ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਰਾਜ ਕੀਤਾ ਸਰ, ਪਰ ਗੱਲ ਤਾਂ ਇਹ ਆਂਦੀ ਹੈ ਵੀ ਕੀ ਕਮੀਆਂ ਰਹਿ ਗਈਆਂ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਇਹ ਹਸ਼ਰ ਹੋ ਗਿਆ ਦਿੱਲੀ ਦੇ ਵਿੱਚ, ਕਿਉਂਕਿ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ, ਕਿਤੇ ਨਾ ਕਿਤੇ ਦਾਅਵੇ ਪੂਰੇ ਵੀ ਹੋਏ। ਪਾਣੀਆਂ ਨੂੰ ਲੈ ਕੇ ਗੱਲਬਾਤ ਕੀਤੀ ਗਈ, ਬਿਜਲੀ ਨੂੰ ਲੈ ਕੇ ਗੱਲ ਕੀਤੀ ਗਈ ਜੀ, ਸਿੱਖਿਆ ਨੂੰ ਲੈ ਕੇ ਗੱਲ ਕੀਤੀ ਗਈ ਜੀ, ਸਿਹਤ ਸਹੂਲਤਾਂ ਨੂੰ ਲੈ ਕੇ ਗੱਲ ਕੀਤੀ ਗਈ, ਕਈ ਮੁੱਦੇ ਸੀਗੇ। ਪਰ ਆਮ ਆਦਮੀ ਪਾਰਟੀ ਘਿਰੀ ਸ਼ਰਾਬ ਘੋਟਾਲੇ ਨੂੰ ਲੈ ਕੇ, kejriwal ਦੇ ਸ਼ੀਸ਼ ਮਹਿਲ ਦਾ ਮੁੱਦਾ ਉੱਠਿਆ, ਇਹ ਕਾਫੀ ਗੱਲਾਂ ਨੇ ਉਹਨਾਂ ਨੂੰ ਵੀਕ ਪੁਆਇੰਟ ਦੇ ਨਾਲ ਨਾਲ ਅੰਦਰ ਵੱਲ ਧੱਕਿਆ ਜੀ।
ਬਿਲਕੁਲ, ਦੇਖੋ ਇਹਦੇ 'ਚ ਨਾ ਦੋ ਵੱਡੇ ਨੁਕਤੇ ਕਹਿ ਲਈਏ, ਪੁਆਇੰਟ ਹੈਗੇ ਆ। ਇੱਕ ਤਾਂ ਇਹ ਹੈ, ਜਦੋਂ ਆਪਾਂ ਗੱਲ ਕਰਦੇ ਹਾਂ ਕਿ kejriwal ਦਿੱਲੀ ਦੇ ਲੋਕਾਂ ਅੱਗੇ ਜਿੱਦਾਂ ਪਹਿਲਾਂ ਆਏ ਸੀ ਕਿ ਮੈਂ ਤੁਹਾਡੇ ਵਾਅਦੇ ਪੂਰੇ ਕਰਾਂਗਾ, ਉਹਨਾਂ ਨੇ ਵਾਅਦੇ ਪੂਰੇ ਕੀਤੇ, ਚਾਹੇ ਔਰਤਾਂ ਨੂੰ ਜਿਹੜਾ ਹੈਗਾ ਵਿੱਤੀ ਮਦਦ ਦੇਣ ਦਾ ਮਾਮਲਾ ਹੈ, ਚਾਹੇ ਦਿੱਲੀ ਦੇ ਵਿਕਾਸ ਦਾ ਮਾਮਲਾ।
ਜੀ।
ਦੇਖੋ ਉਹਨਾਂ ਨੇ ਬਹੁਤ ਕੁਝ ਕਿਹਾ, ਦਿੱਲੀ ਦੀ ਸਿਹਤ ਦੀ ਗੱਲ ਕੀਤੀ, ਦਿੱਲੀ ਦੇ ਮਾਡਲ ਸਕੂਲਾਂ ਦੀ ਐਜੂਕੇਸ਼ਨ ਦੀ ਗੱਲ ਕੀਤੀ, ਆਮ ਆਦਮੀ ਦੀ ਭਲਾਈ ਦੀ ਗੱਲ ਕੀਤੀ। ਇੱਕ ਤਾਂ ਇਹ ਵੀ ਰਿਹਾ ਕਿ ਅਰਵਿੰਦ kejriwal ਕਈ ਮਹੀਨੇ ਜੇਲ੍ਹ 'ਚ ਰਹੇ, ਉਹਨਾਂ ਦੋਸ਼ ਸੱਚੇ ਜਾਂ ਝੂਠੇ ਉਹ ਤਾਂ ਬਾਅਦ ਦੀ ਗੱਲ ਹੈਗੀ ਹੈ, ਅਦਾਲਤਾਂ 'ਚ ਫੈਸਲੇ ਹੋਣਗੇ। ਪਰ ਇੱਕ ਮੁੱਖ ਮੰਤਰੀ ਦਾ ਚਿਹਰਾ ਜੋ ਕਈ ਮਹੀਨਿਆਂ ਦੇ ਲਈ ਜੇਲ੍ਹ ਦੇ ਅੰਦਰ ਚਲਿਆ ਜਾਵੇ, ਉਹ ਜਿਹੜਾ ਵੈਕਿਊਮ ਖਲਾ ਹੈ, ਕਹਿਣ ਨੂੰ ਬੇਸ਼ੱਕ ਆਤਿਸ਼ੀ ਮੁੱਖ ਮੰਤਰੀ ਬਣ ਗਏ, ਪਰ ਅਰਵਿੰਦ kejriwal ਦੀ ਜਗ੍ਹਾ ਤਾਂ ਨਹੀਂ ਲਈ ਜਾ ਸਕਦੀ ਸੀ ਨਾ। ਇਹ ਗੱਲ। ਦੂਜੀ ਗੱਲ ਜਿਹੜੀ ਹੈਗੀ ਆ, ਸਿੱਧੇ ਤੌਰ ਤੇ ਦੇਖੋ ਐਲਜੀ ਨਾਲ ਲੜਾਈ, ਕੇਂਦਰ ਨਾਲ ਲੜਾਈ। ਹੁਣ ਦਿੱਲੀ ਅਜਿਹਾ ਸਿਸਟਮ ਹੈ ਜਿੱਥੇ ਕੇਂਦਰ ਦੀ ਮਦਦ ਦੇ ਬਗੈਰ ਚੱਲਿਆ ਨਹੀਂ ਜਾ ਸਕਦਾ, ਚਾਹੇ ਵਿਕਾਸ ਦੀ ਗੱਲ ਹੈ, ਅਮਨ ਕਾਨੂੰਨ ਦੀ ਵਿਵਸਥਾ ਦੀ ਗੱਲ ਹੈ। ਇੱਥੋਂ ਤੱਕ ਜਿੱਦਾਂ ਤੁਸੀਂ ਸ਼ੀਸ਼ ਮਹਿਲ ਦਾ ਗੱਲ ਕਰ ਰਹੇ ਹੋ, ਜਿਹੜਾ ਅਰਵਿੰਦ kejriwal ਦਾ ਘਰ ਸੀਗਾ ਸਰਕਾਰੀ ਤੌਰ ਤੇ, ਉਹਨੂੰ ਇਸ ਕਦਰ ਪ੍ਰਚਾਰਿਆ ਗਿਆ ਭਾਜਪਾ ਵੱਲੋਂ। ਭਾਜਪਾ ਵਾਲੇ ਦੇਖੋ ਪ੍ਰਚਾਰ 'ਚ ਤਾਂ ਤੇਜ਼ ਆਈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਉਹਨਾਂ ਨੇ ਉਸ ਘਰ ਨੂੰ ਇਸ ਤਰ੍ਹਾਂ ਸ਼ੀਸ਼ ਮਹਿਲ, ਮੈਂ ਦੇਖ ਰਿਹਾ ਸੀ ਚੋਣਾਂ ਤੋਂ 2-4 ਦਿਨ ਪਹਿਲਾਂ, ਜਿਹੜੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹ ਕਹਿ ਰਹੇ ਕਿ ਦਿੱਲੀ ਦੇ ਚੋਣਾਂ 'ਚ ਜਿੱਤ ਲਏ ਇੱਕ ਵਾਰੀ, ਸ਼ੀਸ਼ ਮਹਿਲ ਲੋਕਾਂ ਵਾਸਤੇ ਖੋਲ੍ਹ ਦਿਆਂਗੇ, ਜਿਵੇਂ ਕੋਈ ਵੱਡਾ ਇਤਿਹਾਸਕ ਮਹਿਲ ਹੁੰਦਾ ਹੈ, ਇੱਦਾਂ ਦੀ ਗੱਲ ਕਰ ਰਹੇ। ਸੋ ਬਹੁਤ ਸਾਰੇ ਮਾਮਲੇ ਸੀ ਜਿਨ੍ਹਾਂ ਮਾਮਲਿਆਂ ਨੂੰ ਲੈ ਕੇ ਜਿੱਥੇ ਆਪਾਂ ਇੱਕ ਪਾਸੇ ਦਾ ਕਹਿ ਰਹੇ ਹਾਂ ਕਿ ਜੋ ਅਰਵਿੰਦ kejriwal ਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਦਾਅਵੇ ਕੀਤੇ ਸੀ, ਦਾਅਵਿਆਂ ਵਾਅਦਿਆਂ ਤੇ ਖਰੇ ਉਤਰਦੇ ਨਹੀਂ ਨਜ਼ਰ ਆਏ, ਕਈ ਤਰ੍ਹਾਂ ਦੇ ਸੰਕਟ, ਸਿੱਧੇ ਟਕਰਾਅ ਦੀ ਸਥਿਤੀ। ਦੂਜੇ ਪਾਸੇ ਜੇ ਆਪਾਂ ਗੱਲ ਕਰਦੇ ਹਾਂ, ਦੇਖੋ ਭਾਜਪਾ ਦੀ, ਭਾਜਪਾ ਨੇ ਜੇ ਰਣਨੀਤੀ ਦੇ ਨਾਲ ਲੜਾਈ ਲੜੀ, ਜੋ ਅਟੈਕ ਖੋਲ੍ਹਿਆ, ਮੈਨੂੰ ਕਿਤੇ ਲੱਗਦਾ ਕਿ ਆਪ ਉਹਦੇ ਅੱਗੇ ਉਖੜ ਗਈ, ਉਹਦੇ ਪੈਰ ਉਖੜ ਗਏ। ਮੈਂ ਸੁਣਦਾ ਸੀ ਜਦੋਂ ਦਿੱਲੀ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ modi ਆ ਕੇ ਰੈਲੀਆਂ ਕਰਦੇ ਸੀ, ਪ੍ਰਧਾਨ ਮੰਤਰੀ ਦੀ ਰੈਲੀ ਸੁਣਦਾ ਸੁਣਦਾ ਤੁਹਾਨੂੰ ਇੱਦਾਂ ਲੱਗਦਾ ਸੀ ਕਿ ਪ੍ਰਧਾਨ ਮੰਤਰੀ ਬੋਲ ਰਹੇ ਆ ਜਾਂ ਦਿੱਲੀ ਦੇ ਮੁੱਖ ਮੰਤਰੀ ਬਣਨਾ ਇਹਨਾਂ ਨੇ, ਉਹ ਉਮੀਦਵਾਰ ਹੈ।
ਜੀ
ਜਾਣੀ ਉਹਨਾਂ ਨੇ ਦਿੱਲੀ ਦੇ ਪੱਧਰ ਤੇ ਉਤਰ ਕੇ ਪ੍ਰਧਾਨ ਮੰਤਰੀ ਨੇ, ਜਿਵੇਂ ਹੁੰਦਾ ਨਾ ਕਿ ਜਾਤੀ ਤੌਰ ਤੇ, ਆਪਣੇ ਵਿਅਕਤੀਗਤ ਤੌਰ ਤੇ ਕੋਈ ਲੜਾਈ ਲੜੀ ਹੋਵੇ, ਪ੍ਰਧਾਨ ਮੰਤਰੀ ਨੇ ਇੱਦਾਂ ਲੜਾਈ ਲੜੀ। ਬਾਕੀ ਵੀ ਆਗੂ, ਖੈਰ ਜਿਵੇਂ ਅਮਿਤ ਸ਼ਾਹ ਦੀ ਗੱਲ ਹੈ, ਰਾਜਨਾਥ ਦੀ ਗੱਲ ਹੈ, ਦੂਜੇ ਆਗੂ, ਉਹਨਾਂ ਨੇ ਵੀ ਆਪਣਾ ਜੋ ਯੋਗਦਾਨ ਭਾਜਪਾ ਨੂੰ ਜਿਤਾਉਣ 'ਚ ਪਾਇਆ ਪਾਇਆ, ਪਰ ਕਿਧਰੇ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ modi ਉਹ ਤਾਂ ਨਿੱਠ ਕੇ ਇਸ ਗੱਲ ਲਈ ਲੱਗੇ ਸੀ ਔਰ ਸਿੱਧੇ ਤੌਰ ਤੇ kejriwal ਤੇ ਅਟੈਕ, ਉਹਨਾਂ ਦੇ ਭ੍ਰਿਸ਼ਟਾਚਾਰ ਦਾ ਮੁੱਦਾ, ਵਿਕਾਸ ਦਾ ਮੁੱਦਾ, ਵਾਰ-ਵਾਰ ਜਦੋਂ ਪ੍ਰਧਾਨ ਮੰਤਰੀ ਕਹਿੰਦੇ ਕਿ ਇੱਕ ਮੌਕਾ ਤਾਂ ਦਿਓ, ਯਾਨੀ ਦਿੱਲੀ ਦੇ ਲੋਕਾਂ ਨੂੰ ਕਿਹਾ ਕਿ ਇੱਕ ਮੌਕਾ ਦਿਓ, ਦਿੱਲੀ ਦੇਖੋ ਕਿਸ ਕਦਰ ਤੁਹਾਡੀ ਹਾਲਤ ਬਦਲ ਰਹੀ ਹੈ, ਤਬਦੀਲੀ ਲੈ ਕੇ ਆਉਂਦੇ ਆ। ਕਿਧਰੇ ਇਸ ਜਿਹੜੇ ਨਾਅਰੇ ਲਵਾਇਮਾਨ ਇੱਦਾਂ ਲੱਗੇ ਕਿ ਦਿੱਲੀ ਦੇ ਲੋਕਾਂ ਨੂੰ ਉਹਨਾਂ ਨੇ ਜਿੱਤ ਲਿਆ, ਉਹਨਾਂ ਦਾ ਮਨ ਜਿੱਤ ਲਿਆ। ਤੇ ਦਿੱਲੀ ਦੇ ਲੋਕਾਂ ਨੇ ਕਿਹਾ ਕਿ ਜੇ ਫਿਰ ਵਿਕਾਸ ਦੀ ਗੱਲ ਹੀ ਹੈ, ਰੁਜ਼ਗਾਰ ਦੀ ਗੱਲ ਹੈ, ਪੈਸੇ ਦੀ ਗੱਲ ਹੈ, ਤਾਂ ਫਿਰ ਆਪਾਂ ਅਰਵਿੰਦ kejriwal ਦੇ ਰਾਹੀਂ ਦਿੱਲੀ ਵਾਲਿਆਂ ਨਾਲ ਲੜਾਈ ਕਿਉਂ ਲੜਨੀ ਹੈ, ਕੇਂਦਰ ਵਾਲਿਆਂ ਨਾਲ ਲੜਾਈ ਕਿਉਂ ਲੜਨੀ ਹੈ, ਸਿੱਧੇ ਤੌਰ ਤੇ ਨਾਲ ਸਾਂਝ ਹੀ ਪਾ ਲਈ ਜਾਵੇ। ਸੋ ਇਸ ਕਰਕੇ ਜਿਹੜਾ ਦਬਾ ਕੇ ਉਹਨਾਂ ਨੇ ਬਟਨ ਦਬਾਏ, ਕੋਈ ਥੋੜ੍ਹੀਆਂ ਸੀਟਾਂ ਨਹੀਂ, 48 ਸੀਟਾਂ ਉਸ ਪਾਰਟੀ ਨੂੰ ਮਿਲ ਗਈਆਂ ਜਿਹੜੀ ਸੀਟਾਂ ਪਹਿਲਾਂ ਕੋਈ ਨਾਮ ਮਾਤਰ ਹੀ ਰੱਖਦੀ ਸੀ। 48 ਸੀਟਾਂ ਜਿੱਤ ਕੇ ਆਉਣਾ ਇੱਕ ਤਰ੍ਹਾਂ ਇੱਕ ਉਹਨਾਂ ਜਿਵੇਂ ਆਂਹਦੇ ਨਾ ਹੱਥਾਂ ਤੇ ਸਰੋਂ ਜਮਾਉਣ ਵਾਲੀ ਗੱਲ ਹੈ। ਭਾਜਪਾ ਦੇ ਵਿਰੋਧੀ ਜੋ ਮਰਜ਼ੀ ਕਹਿਣ, ਪਰ ਇਹ ਤਾਂ ਉਹਨਾਂ ਦਾ ਕਰਿਸ਼ਮਾ ਮੰਨਣਾ ਹੀ ਪਏਗਾ ਕਿ ਉਹ ਪਾਰਟੀ 48 ਸੀਟਾਂ ਡੈਮੋਕ੍ਰੈਟਿਕ ਵੇ ਨਾਲ, ਹਾਲਾਂਕਿ ਆਪ ਵਾਲੇ ਕਹਿ ਰਹੇ ਗੁੰਡਾਗਰਦੀ ਹੋਈ ਹੈ, ਧੱਕੇ ਹੋਏ ਹੈ, ਮਸ਼ੀਨਾਂ ਦੀ ਗੱਲ ਵੀ ਹੋਈ ਹੈ, ਸਾਰਾ ਕੁਝ ਹੁੰਦਾ ਹੈ। ਡੈਮੋਕ੍ਰੈਟਿਕ ਸਿਸਟਮ ਜੋ ਤੁਸੀਂ ਸਿਸਟਮ ਨੂੰ ਕਬੂਲ ਕਰਦੇ ਹੋ, ਫਿਰ ਜਿਹੜੇ ਨਤੀਜੇ ਆਏ ਆ, ਬੇਸ਼ੱਕ ਤੁਸੀਂ ਦੋਸ਼ ਵੀ ਲਾਓ, ਉਹ ਨਤੀਜਿਆਂ ਨੂੰ ਤਾਂ ਕਬੂਲਣਾ ਹੀ ਪਏਗਾ। ਸੋ ਕਰਿਸ਼ਮਾ ਕਿਹਾ ਜਾ ਸਕਦਾ ਜੋ ਦਿੱਲੀ 'ਚ ਕਰ ਵਿਖਾਇਆ। ਔਰ 27 ਸਾਲਾਂ ਬਾਅਦ, ਕੋਈ ਥੋੜ੍ਹਾ ਅੰਤਰ ਨਹੀਂ ਹੁੰਦਾ, 5 ਸਾਲ, 10 ਸਾਲ, 15 ਸਾਲ, 20 ਸਾਲ, 27 ਸਾਲ, 27 ਸਾਲ ਬਾਅਦ ਤਾਂ ਲੋਕੀ ਜਿਹੜੇ ਬੱਚੇ ਜਿਹਨੇ ਜਨਮ ਲਿਆ ਹੁੰਦਾ ਜਵਾਨ ਹੋ ਜਾਂਦੇ ਆ, ਪੁਰਾਣੀ ਲੀਡਰਸ਼ਿਪ ਨੂੰ ਵੈਸੇ ਹੀ ਭੁੱਲ ਗਏ ਹੋਣੇ ਆ। ਸੋ ਭਾਜਪਾ ਨੇ ਬਹੁਤ ਵੱਡੀ ਕਾਰਗੁਜ਼ਾਰੀ ਕਰਕੇ ਵਿਖਾਈ ਹੈ ਦਿੱਲੀ ਦੇ ਅੰਦਰ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਜੀ
ਜੀ। ਸੋ ਸਰ, ਇਹ ਤਾਂ ਗੱਲ ਹੋ ਗਈ ਜੀ aamadmiparty ਤੇ ਭਾਜਪਾ ਦੀ, ਪਰ ਜਿਹੜੀ ਤੀਜੀ ਧਿਰ, ਵੱਡੀ ਧਿਰ ਹੈ congress, ਉਹਦੀ ਕੋਈ ਗੱਲ ਨਹੀਂ ਹੋ ਰਹੀ। ਕਿਉਂ? ਕਿਉਂਕਿ ਖਾਤਾ ਨਹੀਂ ਖੋਲ੍ਹ ਪਾਈਆਂ ਜੀ। ਹਾਲਾਂਕਿ congress ਦੇ ਲੀਡਰ ਨੇ ਉਹ ਸਵਾਗਤ ਕਰ ਰਹੇ ਨੇ, ਵਧਾਈ ਦੇ ਰਹੇ ਨੇ ਭਾਜਪਾ ਨੂੰ, ਪਰ ਉਹ ਆਪਣੀ ਗੱਲ ਨਹੀਂ ਕਿਤੇ ਨਾ ਕਿਤੇ ਕਰਦੇ ਹੋਏ ਨਜ਼ਰ ਆਏ ਵੀ ਇਹ ਸਾਡੀ ਕਿਤੇ ਕਮੀ ਰਹਿ ਗਈ, ਅਸੀਂ ਕਿਉਂ ਫੇਲ ਸਾਬਤ ਹੋਏ ਹਾਂ ਦਿੱਲੀ ਦੇ ਵਿੱਚ, ਕਿਉਂਕਿ ਦਿੱਲੀ ਦੇ ਵਿੱਚ congress ਦਾ ਦਫ਼ਤਰ ਵੀ ਆ ਪਰ ਉਹ ਜਿੱਤ ਨਹੀਂ ਸਕੇ।
ਬਿਲਕੁਲ, ਲਗਾਤਾਰ ਜਦੋਂ ਆਪਣਾ ਦਿੱਲੀ ਵਿਧਾਨ ਸਭਾ ਦੇ ਇਲੈਕਸ਼ਨ ਦਾ ਜ਼ਿਕਰ ਕਰਦੇ ਹਾਂ, ਹਰ ਵਾਰੀ congress ਨੂੰ 0 0 0, ਇਹ ਛੋਟੀ ਗੱਲ ਨਹੀਂ, ਇਸ ਕਰਕੇ ਵੱਡੀ ਗੱਲ ਕਹਿ ਸਕਦਾ ਕਿ ਦਿੱਲੀ ਇੱਕ ਉਸ ਉਦਾਹਰਨ ਆਪਾਂ ਚੰਡੀਗੜ੍ਹ ਦੀ ਵੀ ਗੱਲ ਕਰੀਏ, ਉਹਦੀ ਵੀ ਇੰਪੋਰਟੈਂਸ ਹੋਏਗੀ, ਪਰ ਦਿੱਲੀ ਜਿਹੜੀ ਕਿ ਦੇਸ਼ ਦੀ ਕੈਪੀਟਲ ਹੈ, ਉੱਥੇ ਵਿਧਾਨ ਸਭਾ ਦੀ ਚੋਣ ਹੋ ਰਹੀ ਹੈ।
ਜੀ।
ਦੇਸ਼ ਦੀ ਕੈਪੀਟਲ ਦੇ ਅੰਦਰ ਉਸ ਪਾਰਟੀ ਦਾ ਆਪਾਂ ਜ਼ਿਕਰ ਕਰ ਰਹੇ ਹਾਂ, congress ਦਾ, ਜਿਸ ਨੇ ਉੱਥੇ ਲੰਬਾ ਸਮਾਂ ਦਿੱਲੀ ਦੇ ਅੰਦਰ ਵੀ ਰਾਜ ਕੀਤਾ, ਦੇਸ਼ ਦਾ ਕੀਤਾ ਹੀ ਦਹਾਕਿਆਂ ਬੱਧੀ ਰਾਜ, ਤੇ ਉਸ ਪਾਰਟੀ ਦੀ ਸਥਿਤੀ ਇਹ ਹੋ ਜੇ ਕਿ ਇੱਕ ਸਿਫਰ ਉਸ ਨੂੰ ਹਾਸਲ ਹੋਵੇ, ਜਾਣੀ ਇੱਕ ਵੀ ਸੀਟ ਨਾ ਮਿਲੇ। ਸੋ congress ਲਈ ਬਹੁਤ ਵੱਡੀ ਨਮੋਸ਼ੀ ਵਾਲੀ ਗੱਲ ਤਾਂ ਹੈ ਹੀ ਹੈ। ਮੈਂ ਸੁਣ ਰਿਹਾ ਸੀ ਪ੍ਰਿਯੰਕਾ ਗਾਂਧੀ ਨੂੰ ਮੀਡੀਆ ਵਾਲੇ ਮਿੱਤਰ ਪੁੱਛ ਰਹੇ ਸੀ, ਤਾਂ ਜਵਾਬ ਤਾਂ ਇਹੀ ਬਣਦਾ ਸੀ ਕਿ ਜੋ ਚਲੋ ਜਿੱਤ ਹੋਈ ਆ, ਜਿਹੜੇ ਜਿੱਤਿਆ ਉਹਨਾਂ ਨੂੰ ਮੁਬਾਰਕਬਾਦ। ਇਹ ਵੀ ਉਹਨਾਂ ਨੇ ਕਿਹਾ ਕਿ ਸਾਨੂੰ ਆਪਣਾ ਵੀ ਆਪਾਂ ਵੀ ਪੜਚੋਲ ਕਰਨੀ ਪਏਗੀ ਕਿ ਕਿਉਂ ਹਾਰੇ ਹਾਂ। ਇਹ ਪੋਲੀਟੀਕਲ ਸਿਸਟਮ ਦਾ ਸਾਰੇ ਜੋ ਹਾਰਨ ਤੋਂ ਬਾਅਦ ਪੜਚੋਲ ਵੀ ਕਰਦੇ ਆ, ਜਿਹੜੇ ਜਿੱਤ ਜਾਂਦੇ ਉਹ ਦਮਗੇ ਜਿਹੇ ਵਜਾਉਂਦੇ ਆ। ਸੋ ਇਹ ਤਾਂ ਹੈ, ਪਰ ਜੋ congress ਨਾਲ ਜੋ ਵਰਤਾਰਾ ਇੱਕ ਵਾਰੀ ਨਹੀਂ, ਪਿਛਲੇ ਕਈ ਇਲੈਕਸ਼ਨ ਤੋਂ ਆ ਰਿਹਾ, ਕੌਮੀ ਪਾਰਟੀ ਨੈਸ਼ਨਲ ਪਾਰਟੀ ਹੋਵੇ, ਸੋ ਇਹ ਤਾਂ ਸਵਾਲ ਬਣਦਾ ਹੀ ਬਣਦਾ ਹੈ ਕਿ congress ਦੀ ਜਿਹੜੀ ਗੱਲ ਕਰਦੇ ਹਾਂ ਆਪਾਂ, ਉੱਥੇ ਇੰਨੀ ਬੁਰੀ ਹਾਰ ਹੋਈ ਹੈ। ਹੁਣ ਪੰਜਾਬ ਦੇ ਕਈ ਆਗੂ ਮੈਂ ਸੁਣ ਰਿਹਾ ਸੀ, ਇਸ ਗੱਲ ਤੇ ਪੰਜਾਬੀ 'ਚ ਆਪਾਂ ਜਿਵੇਂ ਅਕਸਰ ਬੋਲਦੇ ਨੇ ਕਿ ਕੱਛਾਂ ਵਜਾਉਂਦੇ ਆ ਕਿ ਦੇਖੋ ਜੀ ਦਿੱਲੀ ਦੇ ਵਿੱਚ ਆਪ ਹਾਰ ਗਿਆ, ਆਪ ਹਾਰ ਗਈ। ਠੀਕ ਆ, ਉਹ ਤਾਂ ਆਪ ਹਾਰ ਗਈ, ਤੁਹਾਡੇ ਪੱਲੇ ਕੀ ਪਿਆ? ਤੁਸੀਂ ਤਾਂ ਪਹਿਲਾਂ ਵੀ ਸਿਫਰ ਤੇ, ਹੁਣ ਵੀ ਸਿਫਰ ਤੇ। ਸੋ ਇਹ ਗੱਲ ਜਿਹੜੀ ਹੈਗੀ ਹੈ ਦਿੱਲੀ 'ਚ ਹਾਰ ਜਿੱਤ ਦੀ ਗੱਲ ਭਾਜਪਾ ਵਾਲੇ ਤੇ ਆਪ ਵਾਲੇ ਉਹ ਤਾਂ ਕਹਿ ਸਕਦੇ ਆ। congress ਤਾਂ ਮੈਂ ਸਮਝਦਾ ਕਿ ਇਸ ਮਾਮਲੇ ਤੇ ਸਗੋਂ ਚੁੱਪ ਹੀ ਨਜ਼ਰ ਆ ਰਹੀ ਹੈ, ਕਿਉਂਕਿ ਨਾ ਤਾਂ ਭਾਜਪਾ ਨੂੰ ਵਧਾਈ ਦੇਣ ਜੋਗੇ ਆ, ਸਰਸਰੀ ਤੌਰ ਤੇ ਰਵਾਇਤੀ ਵਧਾਈ ਦੇਣੀ ਹੁੰਦੀ ਹੈ, ਤੇ ਨਾ ਜਿਹੜੀ ਆਪ ਹਾਰੀ ਹੈ ਉਹਦਾ ਕੋਈ ਇਹਨਾਂ ਨੂੰ ਲਾਹਾ ਮਿਲਦਾ। ਜੇ ਤਾਂ ਦੋ ਚਾਰ ਸੀਟਾਂ ਜਿੱਤ ਜਾਂਦੇ ਤਾਂ ਕਹਿ ਸਕਦੇ ਸੀ। ਫੋਰ ਐਗਜ਼ਾਮਪਲ ਹੁਣ ਉੱਥੇ ਜਿਹੜੀਆਂ ਸੀਟਾਂ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਦੇਖੋ ਭਾਜਪਾ ਵਾਲਿਆਂ ਨੇ ਸੀਟਾਂ ਜਿੱਤੀਆਂ, ਦਾਅਵਾ ਕਰ ਰਹੇ ਆ ਕਿ ਸਾਨੂੰ ਪੰਜਾਬੀਆਂ ਨੇ ਵੀ ਵੱਡੀ ਗਿਣਤੀ 'ਚ ਵੋਟ ਪਾਈ ਹੈ, ਇਸ ਕਰਕੇ ਅਸੀਂ ਜਿੱਤੇ ਹਾਂ। ਖਾਸ ਤੌਰ ਤੇ ਜਿਹੜੇ ਹੁਣ ਅਰਵਿੰਦ kejriwal ਜਿਨ੍ਹਾਂ ਨੂੰ ਹਰਾਇਆ ਹੈਗਾ ਉਸ ਉਮੀਦਵਾਰ ਨੇ, ਜਿਹੜੇ ਉਮੀਦਵਾਰ ਜਿਹੜੇ ਹੈਗੇ ਆ ਦਿੱਲੀ 'ਚ ਭਾਜਪਾ ਦੇ ਉਮੀਦਵਾਰ ਸੀ, ਉਹਨਾਂ ਦੇ ਪਿਤਾ, ਉਹਨਾਂ ਦਾ ਪਰਿਵਾਰ ਜਿਹੜਾ ਰਾਜਸੀ ਤੌਰ ਤੇ ਪਹਿਲਾਂ ਤੋਂ ਹੀ ਜਾਣਿਆ ਪਛਾਣਿਆ ਚਿਹਰਾ ਹੈਗਾ, ਪ੍ਰਵੇਸ਼ ਵਰਮਾ, ਉਹਨਾਂ ਦੇ ਫਾਦਰ ਸਾਹਿਬ ਸਿੰਘ ਵਰਮਾ ਜਿਹੜੇ ਹੈਗੇ ਦਿੱਲੀ ਦੇ ਮੁੱਖ ਮੰਤਰੀ ਰਹੇ ਆ। ਔਰ ਵਰਮਾ ਪਰਿਵਾਰ ਜਿਹੜਾ ਪੰਜਾਬੀ ਪਰਿਵਾਰ ਹੈ, ਇਸ ਤਰ੍ਹਾਂ ਦੇ ਪੰਜਾਬੀ ਪਰਿਵਾਰ ਬਹੁਤ ਸਾਰੇ ਉਹ ਕਹਿੰਦੇ ਜਿਨ੍ਹਾਂ ਨੇ ਭਾਜਪਾ ਨੂੰ ਡਟ ਕੇ ਹਮਾਇਤ ਕੀਤੀ ਹੈ। ਕੇਵਲ ਇੰਨੀ ਗੱਲ ਨਹੀਂ, ਜੇ ਆਪਾਂ ਦੇਖੀਏ ਪੰਜਾਬੀ ਕਹਿ ਲਈਏ, ਸਿੱਖ ਭਾਈਚਾਰੇ ਦੇ ਚਿਹਰੇ ਕਹਿ ਲਈਏ, ਕਈ ਅਜਿਹੇ ਵੱਡੇ ਚਿਹਰੇ ਆ ਜਿਹੜੇ ਇਸ ਵਾਰ ਭਾਜਪਾ ਵੱਲੋਂ ਜਿੱਤ ਕੇ ਹੈ, ਜਿਹਨਾਂ 'ਚ ਮਨਜਿੰਦਰ ਸਿਰਸਾ ਦਾ ਨਾਂ ਆਪਾਂ ਖੁੱਲ੍ਹ ਕੇ ਲੈ ਸਕਦੇ ਹਾਂ, ਲਵਲੀ ਦਾ ਲੈ ਸਕਦੇ ਹਾਂ, ਮਰਵਾਹਾ ਦਾ ਲੈ ਸਕਦੇ ਹਾਂ, ਹੋਰ ਵੀ ਇੱਕ ਦੋ ਚਿਹਰੇ ਆ। ਸੋ ਕਿਧਰੇ congress ਨੂੰ ਇਹ ਵੀ ਨਹੀਂ ਲੱਗਦਾ ਕਿ ਪੰਜਾਬੀ ਜਾਂ ਕਿਸੇ ਹੋਰ ਭਾਈਚਾਰੇ ਨੇ ਵੋਟ ਦਿੱਤੀ। ਹਾਲਾਂਕਿ ਮਨਜਿੰਦਰ ਸਿਰਸਾ ਨੂੰ ਮੈਂ ਸੁਣ ਰਿਹਾ ਸੀ, ਉਹ ਕਹਿੰਦਾ ਮੇਰੇ ਹਲਕੇ 'ਚ ਜਿਹੜੀਆਂ ਹੈਗੀਆਂ ਵੱਡੀ ਗਿਣਤੀ, ਦੂਜੀਆਂ ਘੱਟ ਗਿਣਤੀ ਵੀ ਹੈ। ਉਹ ਕਹਿੰਦੇ ਮੁਸਲਮਾਨ ਭਾਈਚਾਰੇ ਨੇ ਵੀ ਵੱਡੀ ਗਿਣਤੀ ਮੈਨੂੰ ਵੋਟ ਕਰੀ ਹੈ। ਸੋ congress ਅਜਿਹਾ ਦਾਅਵਾ ਕਰਨ ਜੋਗੀ ਨਹੀਂ, ਕਿਸੇ ਵਰਗ ਨੇ ਤਾਂ ਵੋਟ ਪਾਈ ਹੋਵੇ, ਕਿਤੇ 5000 ਕਿਤੇ 7000, ਜਿਹੜਾ ਹੁਣ ਤੱਕ ਐਨਾਲਿਸਿਸ ਆਇਆ ਜਲਦੀ ਜਲਦੀ ਨਾਲ ਜਿਹੜੇ ਲੋਕਾਂ ਨੇ ਕੀਤੇ ਹੈ, 10,000 ਤੋਂ ਕਿਤੇ ਵੋਟ ਵਧੀ ਨਹੀਂ।
congress ਦੀ। ਸੋ ਇਹੋ ਜਿਹੀ ਸਥਿਤੀ 'ਚ congress ਲਈ ਵੀ ਨਮੋਸ਼ੀ ਭਰੀ ਹਾਰ ਹੈ ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਸਰ, ਜਿੱਥੇ ਭਾਜਪਾ ਦੀ ਜਿੱਤ ਤਾਂ ਹੋਈ ਹੈ, ਪਰ ਜਦੋਂ kejriwal ਨੇ ਸਰਕਾਰ ਸੀ, ਆਮ ਆਦਮੀ ਪਾਰਟੀ ਦਿੱਲੀ ਸਰਕਾਰ ਸੀ, ਅਕਸਰ ਗੱਲਾਂ ਉੱਠਦੀਆਂ ਸੀ ਵੀ ਇਹਨਾਂ ਨੇ ਆਪਣੀ ਕੈਬਨਿਟ ਦੇ ਵਿੱਚ ਕਿਸੇ ਸਿੱਖ ਚਿਹਰੇ ਨੂੰ ਹਲੇ ਤੱਕ ਕੋਈ ਅਹੁਦਾ ਨਹੀਂ ਦਿੱਤਾ ਜਾਂ ਸਿੱਖ ਚਿਹਰਾ ਕੋਈ ਮੰਤਰੀ ਨਹੀਂ ਲਗਾਇਆ ਗਿਆ। ਪਰ ਹੁਣ ਚਰਚਾਵਾਂ ਸ਼ੁਰੂ ਹੋ ਗਈਆਂ ਨੇ ਵੀ ਭਾਜਪਾ ਦੇ ਜਿਵੇਂ ਸਿੱਖ ਲੀਡਰ ਜਿੱਤੇ ਨੇ, ਵੀ ਸਿੱਖ ਚਿਹਰਾ ਸੀਐਮ ਹੋ ਸਕਦਾ ਜੀ।
ਦੇਖੋ, ਬਿਲਕੁਲ ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਫੈਸਲਾ ਤਾਂ ਕਰਨਾ ਉਹਨਾਂ ਦੀ ਜਿਹੜੀ ਪਾਰਟੀ ਹਾਈ ਕਮਾਂਡ ਆ ਉਸਨੇ। ਹੁਣ ਜਿਹੜਾ ਮਨੀਸ਼ ਸਿਸੋਦੀਆ ਡਿਪਟੀ ਮੁੱਖ ਮੰਤਰੀ ਰਹੇ ਆ ਦਿੱਲੀ ਦੇ ਆਪ ਦੇ, ਤੇ ਉਹਨਾਂ ਨੂੰ ਜਿਹੜਾ ਹਰਾਉਣ ਵਾਲਾ ਭਾਜਪਾ ਦਾ ਆਗੂ ਉਹ ਵੀ ਸਿੱਖ ਚਿਹਰਾ ਹੈ। ਉਹਨੂੰ ਵੀ ਜਰਨਲਿਸਟ ਪੁੱਛ ਰਹੇ ਸੀ ਕਿ ਮਰਵਾਹਾ ਜੀ, ਤੁਸੀਂ ਜਿਹੜਾ ਹੈਗਾ ਮਨੀਸ਼ ਸਿਸੋਦੀਆ ਨੂੰ ਹਰਾਇਆ, ਤੁਸੀਂ ਮੁੱਖ ਮੰਤਰੀ ਦੀ ਦੌੜ 'ਚ ਜਾਂ ਹੋ ਸਕਦੇ ਹੋ, ਚਿਹਰਾ ਹੋ ਸਕਦੇ ਹੋ। ਖੈਰ, ਉਹਨਾਂ ਜਵਾਬ ਤਾਂ ਬਣਦਾ ਹੀ ਸੀ ਇਹੀ ਕਿ ਇਹਦਾ ਪਾਰਟੀ ਹਾਈ ਕਮਾਂਡ ਨੇ ਫੈਸਲਾ ਕਰਨਾ, ਪਰ ਚਰਚਾ ਜ਼ਰੂਰ ਹੈਗੀ ਹੈ। ਔਰ ਇਹ ਵੀ ਗੱਲ ਨਾਲ ਕਿ ਅਕਸਰ ਜਿਹੜਾ ਕਿਹਾ ਜਾਂਦਾ ਸੀ ਕਿ ਭਾਜਪਾ ਨੂੰ ਜਿਹੜੇ ਹੈਗੇ ਸਿੱਖ ਭਾਈਚਾਰਾ ਜਾਂ ਪੰਜਾਬੀ ਭਾਈਚਾਰਾ ਕੋਈ ਮਦਦ ਨਹੀਂ ਕਰਦਾ, ਪਰ ਹੁਣ ਭਾਜਪਾ ਇਹਨਾਂ ਨਤੀਜਿਆਂ ਤੋਂ ਬਾਅਦ ਇਹ ਦਾਅਵਾ ਕਰ ਰਹੀ ਹੈ ਲਗਾਤਾਰ। ਦੇਖੋ, ਸਿੱਖ ਚਿਹਰੇ ਦਾ ਕੋਈ ਜਿੱਤ ਕੇ ਆਏ ਹੀ ਆਏ ਹੈ, ਉਹਨਾਂ ਬਾਰੇ ਵਿਰੋਧੀ ਧਿਰਾਂ ਦੇ ਮਤਭੇਦ ਹੋ ਸਕਦੇ ਆ, ਮਤਭੇਦ ਹੋਣੇ ਵੀ ਸੁਭਾਵਿਕ ਹੈ। ਪਰ ਜਦੋਂ ਆਪਾਂ ਦੂਜੀਆਂ ਧਿਰਾਂ ਦੀ ਗੱਲ ਕਰਦੇ ਹਾਂ ਤਾਂ ਉਹਨਾਂ 'ਚ ਖਾਸ ਤੌਰ ਤੇ congress ਦੀ, ਹਾਲਾਂਕਿ ਆਪ 'ਚ ਅਜੇ ਵੀ ਜਿਹੜੇ ਕਿ ਕੋਈ ਚਿਹਰੇ ਹੈਗੇ ਜਿਹੜੇ congress, ਖਾਸ ਤੌਰ ਤੇ ਜਗਤਾਰ ਸਿੰਘ ਦੀ ਆਪਾਂ ਗੱਲ ਕਰੀਏ, ਸੌਰੀ ਜਰਨੈਲ ਸਿੰਘ ਦੀ ਗੱਲ ਕਰੀਏ, ਜਰਨੈਲ ਜਿਹੜੇ ਉਹ ਵੀ ਜਿੱਤ ਕੇ ਆ ਗਏ, ਉਹ ਵੀ ਸਿੱਖ ਚਿਹਰਾ, ਹੋਰ ਵੀ ਇੱਕ ਅੱਧ ਚਿਹਰਾ ਹੋ ਸਕਦਾ। ਪਰ ਭਾਜਪਾ ਦੇ ਜਿਹੜੇ ਚਿਹਰੇ ਜਿੱਤੇ ਆ ਉਹ ਕਦਾਵਰ ਹੈ, ਔਰ ਕਦਾਵਰ ਹੋਣ ਦੇ ਨਾਲ ਨਾਲ ਕਿਉਂਕਿ ਹੁਕਮਰਾਨ ਧਿਰ 'ਚ ਆ ਗਏ ਹੈ, ਸੋ ਚਰਚਾ ਹੋਣੀ ਸੁਭਾਵਿਕ ਹੈ ਕਿ ਕੋਈ ਕੋਈ ਜਿਹੜਾ ਹੈਗਾ ਸਿੱਖ ਚਿਹਰਾ ਵੀ ਹੋ ਸਕਦਾ ਦਿੱਲੀ ਦਾ ਮੁੱਖ ਮੰਤਰੀ, ਕਿਉਂਕਿ ਬਹੁਤ ਸਮਾਂ ਪਹਿਲਾਂ ਪਹਿਲਾਂ ਜੇ ਸ਼ਾਇਦ ਦੂਜੇ ਮੁੱਖ ਮੰਤਰੀ ਪਹਿਲਾਂ ਵੀ ਦਿੱਲੀ 'ਚ ਸਿੱਖ ਚਿਹਰਾ ਹੈ ਜੀ।
ਜੀ, ਸੋ ਚਲੋ ਜੀ, ਉੱਥੇ ਤਾਂ ਹਾਰ ਗਏ ਨੇ ਆਮ ਆਦਮੀ ਪਾਰਟੀ ਵਾਲੇ ਦਿੱਲੀ ਦੇ ਵਿੱਚ, ਤੇ ਪੰਜਾਬ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਸਰਕਾਰ ਹੈਗੀ ਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਕਿ ਜੋਰਾਂ ਸ਼ੋਰਾਂ ਨਾਲ ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ। ਪਰ ਹੁਣ ਲੋਕਾਂ ਦਾ ਇਹ ਕਹਿਣਾ ਹੈ, ਜੋ ਮਾਹਰ ਪੱਤਰਕਾਰ ਨੇ, ਸੀਨੀਅਰ ਪੱਤਰਕਾਰਾਂ ਦਾ ਕਹਿਣਾ ਕਿ ਹੁਣ kejriwal ਹੋਣੀ ਵਿਹਲੇ ਹੋ ਗਏ ਨੇ ਇੱਥੋਂ, ਤੇ ਉਹ ਪੰਜਾਬ ਦੇ ਵਿੱਚ ਆਉਣਗੇ ਤੇ ਇੱਥੇ ਆਪਣਾ ਡੇਰਾ ਲਾਉਣਗੇ ਤੇ ਇੱਥੇ ਸਾਂਭਣਗੇ ਜੀ।
ਦੇਖੋ, ਇਹ ਤਾਂ ਆਪਣਾ ਆਪਣਾ ਪੋਲੀਟੀਕਲ ਨਜ਼ਰੀਆ, ਜਰਨਲਿਸਟਾਂ ਦੀ ਆਪਣਾ ਆਪਣਾ ਐਨਾਲਿਸਿਸ ਹੋ ਸਕਦੇ ਆ, ਪਰ ਇਹ ਵੀ ਹੈ ਕਿ ਦਿੱਲੀ ਦੇ ਵਿੱਚ ਵੀ ਲੜਾਈ ਉਹਨਾਂ ਦੀ ਵੱਡੀ ਹੈ, ਇਹਨਾਂ ਸੌਖੀ ਗੱਲ ਨਹੀਂ। ਜੇ ਇਲੈਕਸ਼ਨ ਹਾਰ ਗਏ ਤਾਂ ਇਹ ਨਹੀਂ ਹੈ ਕਿ ਦਿੱਲੀ ਛੱਡ ਕੇ ਪੰਜਾਬ ਆ ਕੇ ਬੈਠ ਜਾਣਗੇ। ਦਿੱਲੀ ਉਹਨਾਂ ਲਈ ਮੈਂ ਤਾਂ ਸਗੋਂ ਸਮਝਦਾ ਵੀ ਹੋਰ ਵੀ ਵੱਡੀ ਲੜਾਈ ਛਿੜ ਪਈ ਹੈ।
ਜੀ।
ਅੱਜ ਹੀ ਮੈਂ ਦੇਖ ਰਿਹਾ ਸੀ, ਪਤਾ ਨਹੀਂ ਕਿੰਨੀ ਕੁ ਉਸ ਰਿਪੋਰਟ ਦੇ ਵਿੱਚ ਸੱਚਾਈ ਹੈ, ਇਲੈਕਸ਼ਨ ਦੇ ਨਤੀਜੇ ਪੂਰੀ ਤਰ੍ਹਾਂ ਆਏ ਨਹੀਂ ਸੀ, ਇਹ ਆ ਰਹੇ ਸੀ ਕਿ ਦਿੱਲੀ ਦਾ ਸਕੱਤਰੇਤ ਨੂੰ ਸੀਲ ਕਰ ਦਿੱਤਾ ਗਿਆ। ਯਾਨੀ ਇੱਕ ਵਾਰੀ ਉਹ ਨਿਊਜ਼ ਆਈ ਆ, ਬਾਅਦ ਚ ਆਈ ਨਹੀਂ। ਜਿਹਦਾ ਸੁਨੇਹਾ ਤਾਂ ਇਹੀ ਸੀ ਕਿ ਉਹਨੂੰ ਸਕੱਤਰੇਤ ਨੂੰ ਸੀਲ ਕਰਨ ਦਾ ਮਤਲਬ ਹੈ ਕਿ ਜਿਹੜੀ ਪਿਛਲੀ ਸਰਕਾਰ ਹੈ ਉਹਦੇ ਕੋਈ ਡਾਕੂਮੈਂਟ ਜਿਹੜੇ ਹੈਗੇ ਉਹ ਇਕੱਠੇ ਕੀਤੇ ਜਾ ਰਹੇ ਹੈ, ਜੋ ਕੁਝ ਪਿਛਲੇ ਸਮੇਂ 'ਚ ਕਾਰਗੁਜ਼ਾਰੀ ਪਰਫਾਰਮੈਂਸ ਸਰਕਾਰ ਦੀ ਰਹੀ ਹੈ, ਸਵਾਲ ਉੱਠਦੇ ਰਹੇ ਹੈ, ਉਹ ਇਕੱਠੇ ਕੀਤੇ ਜਾ ਰਹੇ ਹੈ। ਸੋ ਪਿਛਲੀ ਸਰਕਾਰ ਦਾ ਲੇਖਾ ਜੋਖਾ ਵੀ ਜਿਹੜਾ ਭਾਜਪਾ ਵਾਲੇ ਆ ਕੇ ਕਰਨਗੇ। ਹਾਲਾਂਕਿ ਸਿੱਧੇ ਤੌਰ ਤੇ ਭਾਜਪਾ ਦੇ ਆਗੂ ਤਾਂ ਕਹਿੰਦੇ ਰਹੇ ਹੈ, ਭ੍ਰਿਸ਼ਟਾਚਾਰ ਦੇ ਮਾਮਲਿਆਂ ਦੇ ਦੋਸ਼ ਲਾਉਂਦੇ ਰਹੇ ਹੈ, ਸ਼ਰਾਬ ਘੁਟਾਲੇ ਦੇ ਦੂਜੇ ਮਾਮਲਿਆਂ ਲੈ ਕੇ, ਹੁਣ ਤਾਂ ਉਹ ਧੇਰੀ ਸੱਤਾ 'ਚ ਆ ਗਈ ਹੈ। ਸੋ ਕਾਗਜ਼ ਪੱਤਰ ਤਾਂ ਫਰੋਲਣਗੇ ਫਰੋਲਣਗੇ, ਤੇ ਜੇ ਨਜਾਇਜ਼ ਢੰਗ ਨਾਲ ਉੱਥੇ ਇਦਾਂ ਦੀ ਕਾਰਵਾਈ ਕਰਨਗੇ ਆਪ ਵਾਲਿਆਂ ਦੇ ਖਿਲਾਫ, ਤਾਂ ਅਰਵਿੰਦ kejriwal ਹੀ ਦੇਖੋ ਉਹਨਾਂ ਦੇ ਨੇਤਾ, ਉਹਨਾਂ ਦਾ ਮੋਰਚਾ ਫਿਰ ਦਿੱਲੀ 'ਚ ਹੀ ਸੰਭਾਲਣਾ ਪਏਗਾ। ਪਤਾ ਨਹੀਂ ਪੰਜਾਬ ਕਿੰਨਾ ਕੁ ਆ ਸਕਦਾ ਕਿ ਨਹੀਂ ਆ ਸਕਦੇ, ਤਾਂ ਵੱਖਰੀ ਗੱਲ ਆ। ਹਾਂ, ਇੱਕ ਗੱਲ ਜ਼ਰੂਰ ਹੈ, ਇਸ ਮਾਮਲੇ ਤੇ ਆਪਣੀ ਗੱਲ ਕਰਨੀ ਬਣਦੀ ਹੈ। ਦਿੱਲੀ ਦੀਆਂ ਚੋਣਾਂ ਦਾ ਅਸਰ ਪੰਜਾਬ ਤੇ ਲਾਜ਼ਮੀ ਤੌਰ ਤੇ ਹੈ। ਪਹਿਲੀ ਗੱਲ, ਪੰਜਾਬ ਦੇ ਜਿਹੜੇ ਆਗੂ ਹੈ, ਚਾਹੇ ਭਾਜਪਾ ਦੇ ਆਗੂ ਹੈ ਚਾਹੇ congress ਦੇ ਆਗੂ ਹੈ, ਜਿੱਦਾਂ ਆਪਾਂ ਕਿਹਾ ਕਿ congress ਦੀ ਪੰਜਾਬ 'ਚ ਪਰਫਾਰਮੈਂਸ ਜਾਂ ਦਿੱਲੀ 'ਚ ਪਰਫਾਰਮੈਂਸ ਚੰਗੀ ਜਾਂ ਮਾੜੀ, ਪਰ ਜੇ ਦਿੱਲੀ ਦੇ ਨਤੀਜਿਆਂ ਦੀ ਆਪਾਂ ਗੱਲ ਕਰਦੇ ਹਾਂ, ਖਾਸ ਤੌਰ ਤੇ ਭਾਜਪਾ ਦੀ ਗੱਲ ਕਰੀਏ, ਭਾਜਪਾ ਦੇ ਜਿਹੜੇ ਹੁਣ ਵੀ ਪ੍ਰਧਾਨ ਹੈ suniljakhar, ਉਹਨਾਂ ਦੀ ਮੈਂ ਕਮੈਂਟਸ ਉਹਨਾਂ ਦੇ ਸੁਣ ਰਿਹਾ ਸੀ। ਉਹ ਕਹਿ ਰਹੇ ਦੇਖੋ ਜੀ, ਹੁਣ ਇਹ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਇਹਨਾਂ ਨੇ ਮਾੜਾ ਹਾਲ ਕੀਤਾ, ਦਿੱਲੀ 'ਚ ਵੀ ਇੱਦਾਂ ਦਾ ਕੀਤਾ ਸੀ, ਦਿੱਲੀ ਦੇ ਲੋਕਾਂ ਨੇ ਤਾਂ ਸਭ ਕੁਝ ਸਿਖਾਤਾ ਹੈ। ਤੇ ਉਹਨਾਂ ਦੇ ਕਹਿਣ ਦਾ ਭਾਵ ਸੀ ਜੀ ਕਿ ਭਾਜਪਾ ਲਈ ਹੁਣ ਪੰਜਾਬ ਏਜੰਡੇ ਤੇ ਹੈ, ਪੰਜਾਬ ਮਿਸ਼ਨ ਹੈ, ਯਾਨੀ 27 'ਚ ਜਦੋਂ ਵਿਧਾਨ ਸਭਾ ਦੀਆਂ ਇਲੈਕਸ਼ਨਸ ਆਉਂਦੀਆਂ ਪੰਜਾਬ ਦੀਆਂ, ਤਾਂ ਭਾਜਪਾ ਦੀਆਂ ਨਜ਼ਰਾਂ ਪੰਜਾਬ ਦੇ ਉੱਤੇ ਵੀ ਟਿਕੀਆਂ। ਇੱਕ ਤਾਂ ਹੌਸਲੇ ਬੁਲੰਦ ਹੋਏ ਉਹਨਾਂ ਨੂੰ, ਸ਼ਾਇਦ ਕੋਈ ਹੋਰ ਧਿਰ ਹਾਰਦੀ ਤਾਂ ਹੋਰ ਗੱਲ ਹੋਣੀ ਸੀ। ਉਹ ਧਿਰ ਹਾਰੀ ਹੈ ਜਿਹੜੀ ਹੈ ਹੀ ਪੰਜਾਬ 'ਚ ਹੈ ਤੇ ਜਾਂ ਦਿੱਲੀ 'ਚ ਹੈ। ਦਿੱਲੀ 'ਚੋਂ ਬੁਰੀ ਤਰ੍ਹਾਂ ਹਾਰ ਗਏ, ਉਹਨਾਂ ਦੇ ਵੱਡੇ ਕੱਦਾਵਰ ਆਗੂ ਹਾਰ ਗਏ, ਝਟਕਾ ਲੱਗਣਾ ਸੁਭਾਵਿਕ ਹੈ। ਸੋ ਉਸ ਤੋਂ ਬਾਅਦ ਭਾਜਪਾ ਦੇ ਹੌਸਲੇ ਬੁਲੰਦ ਹੋ ਗਏ ਆ, ਉਹ ਕਹਿੰਦੇ ਹੁਣ ਅਸੀਂ ਪੰਜਾਬ ਵੱਲ ਵੀ ਨਜ਼ਰ ਕਰਾਂਗੇ। ਸੋ ਪੰਜਾਬ ਦਾ ਟਾਰਗੇਟ ਹੋ ਸਕਦਾ ਭਾਜਪਾ ਦਾ ਕਿ ਪੰਜਾਬ ਦੇ ਵਿੱਚ ਜ਼ਿਆਦਾ ਸਰਗਰਮੀਆਂ ਵਧਾ ਸਕਦੇ ਆ, ਪੰਜਾਬ 'ਚ ਕੋਈ ਵਾਅਦਿਆਂ ਦੀ ਗੱਲ ਕਰ ਸਕਦੇ ਆ, ਪਰ ਇਹਦੇ ਬਾਵਜੂਦ ਵੀ ਪੰਜਾਬ ਦੀ ਜਿਹੜੀ ਜ਼ਮੀਨ ਹੈ ਉਹਦੇ ਲਈ ਭਾਜਪਾ ਨੂੰ ਪੈਰ ਲਗਾਉਣੇ ਇੰਨੇ ਸੌਖੇ ਨਹੀਂ ਹੈ। suniljakhar ਖੁਦ ਹੀ ਇਹ ਗੱਲ ਕਹਿ ਰਹੇ ਕਿ ਜਿਹੜੇ ਪੰਜਾਬੀ ਹੈ ਇਹ ਕਿਸੇ ਦੀ ਜਿਹੜੀ ਹੈਗੀ ਹੈਂਕੜ ਨਹੀਂ ਮੰਨਦੇ, ਪਿਆਰ ਨਾਲ ਜਿਹੜਾ ਸਤਿਕਾਰ ਨਾਲ ਤਾਂ ਇਹਨਾਂ ਨੂੰ ਗਲ ਲਗਾਵੇ, ਸਭ ਕੁਝ ਦੇਣ ਨੂੰ ਮੰਨਣ ਨੂੰ ਤਿਆਰ ਹੁੰਦੇ ਆ, ਪਰ ਹੈਂਕੜ ਜਾਂ ਆਕੜ ਨਹੀਂ ਮੰਨਦੇ ਕਿਸੇ ਦੀ। ਸੋ ਕੀ ਪੰਜਾਬੀਆਂ ਨੂੰ ਕੋਈ ਦੇ ਕੇ ਪੰਜਾਬੀਆਂ ਦੇ ਜਿਹੜੇ ਮੁੱਦੇ ਆ ਵੱਡੇ ਉਹਨਾਂ ਦਾ ਹੱਲ ਕਰੇਗੀ ਭਾਜਪਾ, ਫੇਰ ਤਾਂ ਗਲ ਨਾਲ ਲਾ ਸਕਦੇ ਆ, ਉਹ ਵੀ ਪੰਜਾਬੀਆਂ ਨੇ ਫੈਸਲਾ ਕਰਨਾ ਹੈ। ਪਰ ਜਿਹਨਾਂ ਮੁੱਦਿਆਂ ਤੇ ਲੜਾਈ ਜਾਰੀ ਰਹੀ ਤਾਂ ਭਾਜਪਾ ਲਈ ਜ਼ਮੀਨ ਜਿਹੜੀ ਹੈਗੀ ਹੈ ਪੰਜਾਬ ਦੇ ਵਿੱਚ ਵੀ ਇੰਨੀ ਸੌਖੀ ਗੱਲ ਨਹੀਂ। ਆਪਾਂ ਦੇਖੋ ਸਾਰੇ ਜਾਣਦੇ ਹਾਂ ਕਿਸਾਨੀ ਅੰਦੋਲਨ ਕਿਸ ਬੁਰੀ ਤਰ੍ਹਾਂ ਮਾਮਲਿਆਂ ਨੂੰ ਲੈ ਕੇ ਉਲਝਿਆ ਹੋਇਆ ਹੈ, ਸਿੱਧੇ ਤੌਰ ਤੇ ਕੇਂਦਰ ਨਾਲ ਲੜਾਈ ਹੈ, ਲੰਬੇ ਸਮੇਂ ਤੋਂ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਲੜਾਈ ਚੱਲ ਰਹੀ ਹੈ, ਦੂਜੇ ਕਿਸਾਨ ਮੋਰਚੇ ਦੇ ਆਗੂ ਵੀ ਲੜਾਈ ਲੜ ਰਹੇ ਹੈ।
ਜੀ।
ਸੋ ਪੰਜਾਬ ਦੇ ਬੇਸਿਕ ਮੁੱਦਿਆਂ ਦੀ ਗੱਲ ਹੈ, ਚੰਡੀਗੜ੍ਹ ਪੰਜਾਬ ਨੂੰ ਨਹੀਂ ਦਿੱਤਾ ਜਾ ਰਿਹਾ, ਬਲਕਿ ਚੰਡੀਗੜ੍ਹ ਦਾ ਕੁਝ ਹਿੱਸਾ ਕੱਟ ਕੇ ਹਰਿਆਣਾ ਨੂੰ ਦਿੱਤਾ ਜਾ ਰਿਹਾ। ਪੰਜਾਬ ਦੇ ਜਿਹੜੇ ਬੁਨਿਆਦੀ ਹੱਕ ਹਕੂਕ ਆ ਕਈਆਂ ਤੇ ਉਹਨਾਂ ਤੇ ਛਾਪੇ ਮਾਰੇ ਜਾ ਰਹੇ। ਸੋ ਬਹੁਤ ਸਾਰੇ ਮੁੱਦੇ ਆ, ਜੇ ਤੁਹਾਨੂੰ ਮੁੱਦਿਆਂ ਦਾ ਕੋਈ ਹੱਲ ਹੋਏਗਾ ਫੇਰ ਤਾਂ ਠੀਕ ਹੈ। ਇਕੱਲਾ ਦਿੱਲੀ ਜਿੱਤਣ ਨਾਲ ਭਾਜਪਾ ਵਾਲੇ ਜੇ ਕਹਿਣ ਪੰਜਾਬੀਆਂ ਦਾ ਦਿਲ ਜਿੱਤ ਲਿਆ ਜਾਏਗਾ, ਦਿੱਲੀ ਦਾ ਜਿੱਤ ਲਈ, ਪਰ ਪੰਜਾਬੀਆਂ ਦਾ ਦਿਲ ਦਿੱਲੀ ਜਿੱਤਣ ਨਾਲ ਨਹੀਂ ਜਿੱਤਿਆ ਜਾ ਸਕਦਾ। ਪੰਜਾਬੀਆਂ ਦਾ ਦਿਲ ਤਾਂ ਜੇ ਪੰਜਾਬੀਆਂ ਨੂੰ ਗਲ ਨਾਲ ਲਾਓਗੇ, ਪੰਜਾਬੀਆਂ ਦੇ ਮੁੱਦਿਆਂ ਦਾ ਹੱਲ ਕਰੋਗੇ, ਫੇਰ ਪੰਜਾਬੀ ਹੁੰਗਾਰਾ ਭਰਨ ਲਈ ਤਿਆਰ ਹੋ ਸਕਦੇ ਆ। ਜੀ।
ਜੀ। ਸੋ ਸਰ, ਜਾਂਦੇ ਜਾਂਦੇ ਗੱਲ ਕਰਾਂਗੇ ਜੀ ਅੰਨਾ ਹਜ਼ਾਰੇ ਦੀ। ਅੰਨਾ ਹਜ਼ਾਰੇ ਦਾ ਕਹਿਣਾ ਕਿ kejriwal ਨੇ ਮੇਰੀ ਗੱਲ ਨਹੀਂ ਮੰਨੀ ਜੀ।
ਦੇਖੋ, ਅੰਨਾ ਹਜ਼ਾਰੇ ਦੀ ਇੱਕ ਮੂਵਮੈਂਟ ਸੀ, ਇੱਕ ਦੌਰ ਸੀ ਜਦੋਂ ਪੂਰੇ ਦੇਸ਼ ਦੇ ਅੰਦਰ ਚੱਲੀ, ਉਹਨਾਂ ਦਾ ਨਾਂ ਸੀ। ਹੁਣ ਉਹ ਕਦੇ-ਕਦੇ ਬਿਆਨ ਦੇਣ ਲਈ ਬਾਹਰ ਆਉਂਦੇ ਆ, ਆਪਣੇ ਤੌਰ ਤੇ ਬਹੁਤ ਬਜ਼ੁਰਗ ਆਗੂ ਹੈ। kejriwal ਨੇ ਗੱਲ ਮੰਨੀ ਜਾਂ ਨਹੀਂ ਮੰਨੀ, ਹੁਣ ਜਿੱਦਾਂ ਬਾਕੀ ਆਗੂਆਂ ਦਾ ਬਿਆਨ ਹੈ, ਅੰਨਾ ਹਜ਼ਾਰੇ ਦਾ ਵੀ ਇੱਕ ਬਿਆਨ ਹੀ ਹੈ ਇਸ ਮੁੱਦੇ ਦੇ ਉੱਤੇ। ਅਰਵਿੰਦ kejriwal ਬਾਰੇ ਬਹੁਤ ਸਾਰੇ ਆਗੂ ਬੋਲੇ ਆ, ਪੰਜਾਬ ਦੇ ਆਗੂ ਬੋਲੇ ਆ, ਭਾਜਪਾ ਦੇ ਆਗੂ ਬੋਲੇ ਆ, ਮੀਡੀਆ ਵਰਗੇ ਕੋਈ ਦੋਸਤ ਜਿਹੜੇ ਕਿਸੇ ਨੇ ਭੇਜਤੇ ਜਾਂ ਚਲੇ ਗਏ ਅੰਨਾ ਹਜ਼ਾਰੇ ਕੋਲ, ਉਹਨਾਂ ਜਾ ਕੇ kejriwal ਦੇ ਖਿਲਾਫ ਹੀ ਬੋਲਣਾ ਸੀ। ਸੋ kejriwal ਦੇ ਖਿਲਾਫ ਬੋਲਤਾ, ਪਰ ਹੁਣ ਅੰਨਾ ਹਜ਼ਾਰੇ ਦੇ ਜਿਹੜੇ ਕਮੈਂਟਸ ਹੈ ਉਹ ਦੌਰ ਦੇ ਨਜ਼ਰੀਏ ਨਾਲ ਦੇਖਿਆ ਜਾਵੇ, ਦੌਰ 'ਚ ਲੜਾਈ ਲੜੀ ਸੀ, ਨਾ ਤਾਂ ਹੁਣ ਅੰਨਾ ਹਜ਼ਾਰੇ ਰਹੇ ਆ, ਨਾ ਉਹ ਦੌਰ ਰਿਹਾ। ਸੋ ਉਹਨਾਂ ਦੇ ਕਮੈਂਟਸ ਜਿਹੜੇ ਆਪਣੀ ਜਗ੍ਹਾ ਤੇ ਹੋ ਸਕਦੇ ਆ, ਪਰ ਉਹਨਾਂ ਦੇ ਕਮੈਂਟ ਦੀ ਕੋਈ ਇੰਨੀ ਅਹਿਮੀਅਤ ਨਹੀਂ ਕਿ ਉਹਨਾਂ ਦੇ ਕਮੈਂਟਸ ਜੇ ਮੰਨ ਲਏ, ਉਹਨਾਂ ਦੀ ਗੱਲ ਮੰਨ ਲਏ ਜਾਂਦੇ ਤਾਂ ਸ਼ਾਇਦ ਅੱਜ ਜਿੱਤ ਦਾ ਹਾਰ kejriwal ਦੇ ਗਲ 'ਚ ਪੈ ਜਾਣਾ ਸੀ। ਜੀ।
ਜੀ। ਸੋ ਸਰ, ਅੱਜ ਦੇ ਪ੍ਰੋਗਰਾਮ ਦੇ ਵਿੱਚ ਆਏ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਕਿ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।